ਜੇ ਈਡੀ ਨੇ ਸੁਖਪਾਲ ਖਹਿਰਾ ਨੂੰ ਸੰਮਨ ਕੀਤਾ ਹੈ ਜਾਂ ਕਿਸੇ ਲਾਅ ਐਨਫੋਰਸਮੈਂਟ ਏਜੰਸੀ ਨੇ ਬਿਕਰਮ ਮਜੀਠੀਆ ਨੂੰ ਸੰਮਨ ਕੀਤਾ ਹੈ, ਤੇ ਇਹਦੇ 'ਚ ਸਾਡਾ ਕੀ ਰੋਲ ਹੈ ਜੀ? ਜੇ ਕੋਈ ਪਿਛਲੇ ਸਮੇਂ ਦੇ ਵਿੱਚ ਇਹਨਾਂ ਨੇ ਗੁਨਾਹ ਕੀਤਾ ਹੋਊਗਾ ਤਾਂ ਉਹ ਏਜੰਸੀਆਂ ਸਜ਼ਾ ਸਜ਼ਾ ਦੇ ਦੇਣਗੀਆਂ, ਜੇ ਨਹੀਂ ਕੀਤਾ ਹੋਊ ਤਾਂ ਬਰੀ ਹੋ ਜਾਣਗੇ। ਇਹ 'ਚ ਸਾਨੂੰ ਘੇਰਨ ਵਾਲੀ ਗੱਲ ਕਿੱਥੇ ਆ ਗਈ? ਜੇ ਹੁਣ ਤੱਕ ਦੇ ਦੀ ਅਚੀਵਮੈਂਟਸ ਦੀ ਗੱਲ ਕਰੀਏ ਤੇ ਹੁਣ ਤੱਕ ਇੱਕ ਤਾਰੀਖ ਤੋਂ ਸ਼ੁਰੂ ਕਰਕੇ ਅੱਜ ਤੱਕ ਗਿਆਰਾਂ ਸੌ ਤਰੇਹਠ ਐਨਡੀਪੀਐਸ ਦੇ ਕੇਸਿਸ ਨੇ ਜਿਹੜੇ ਉਹ ਦਰਜ ਹੋ ਚੁੱਕੇ ਨੇ। ਜਿਹੜੀਆਂ ਹੁਣ ਤੱਕ ਅਰੈਸਟ ਨੇ ਡਰੱਗ ਸਮਗਲਰਸ ਦੀਆਂ, ਪੈਡਲਰਸ ਦੀਆਂ, ਉਹ ਸੋਲਾਂ ਸੌ ਪੰਦਰਾਂ ਉਹਨਾਂ ਦੀਆਂ ਅਰੈਸਟਾਂ ਹੋ ਚੁੱਕੀਆਂ ਨੇ। ਇਹ ਲੋਕ ਸੋਲਾਂ ਸੌ ਪੰਦਰਾਂ ਗੁਨਾਹਗਾਰ ਨੇ ਜਿਹੜੇ ਉਹ ਸਲਾਖਾਂ ਦੇ ਪਿੱਛੇ ਜਾ ਚੁੱਕੇ ਨੇ। ਇਸੇ ਤਰੀਕੇ ਦੇ ਨਾਲ ਜਿਹੜੇ ਪੁਲਿਸ ਦੇ ਨਾਲ ਕੋਈ ਐਨਕਾਊਂਟਰ ਹੁੰਦਾ ਤੇ ਪੁਲਿਸ ਉਹਦੇ ਚ ਰਿਟੈਲੀਏਟਰੀ ਆਪਦੀ ਸੈਲਫ ਡਿਫੈਂਸ ਦੇ ਵਿੱਚ ਫਾਇਰਿੰਗ ਕਰਦੀ ਹੈ, ਉਹਨਾਂ ਮੁੱਠਭੇੜਾਂ ਦੇ ਵਿੱਚ ਇੱਕੀ ਪੈਡਲਰਸ ਨੇ ਜਿਹੜੇ ਸਮਗਲਰਸ ਨੇ, ਨਸ਼ਾ ਤਸਕਰ ਨੇ, ਉਹ ਫੱਟੜ ਹੋ ਚੁੱਕੇ ਨੇ। ਔਰ ਹੁਣ ਤੱਕ ਸਤਾਈ ਘਰਾਂ ਦੀਆਂ ਡੈਮੋਲੀਸ਼ਨਸ ਜਿਹੜੇ ਜਿਨ੍ਹਾਂ ਲੋਕਾਂ ਨੇ ਪਿਛਲੀਆਂ ਸਰਕਾਰਾਂ ਦੀ ਪੁਸ਼ਤ ਪਨਾਹੀ ਦੀ ਵਜ੍ਹਾ ਕਰਕੇ ਸਰਕਾਰੀ ਜ਼ਮੀਨਾਂ ਦੇ ਉੱਪਰ ਇਲੀਗਲ ਆਕੂਪੈਂਟ ਸੀਗੇ, ਕਬਜ਼ੇ ਕੀਤੇ ਹੋਏ ਸੀਗੇ ਤੇ ਫਿਰ ਇਹਨਾਂ ਇਸ ਨਸ਼ੇ ਦੇ ਕਾਰੋਬਾਰ ਦੇ ਜ਼ਰੀਏ ਉਹਦੇ ਉੱਪਰ ਮਹਿਲ ਉਸਾਰੇ ਸੀਗੇ, ਉਹਨਾਂ ਦੇ ਮਹਿਲਾਂ ਨੂੰ ਇਸ ਜ਼ਹਿਰ ਦੇ ਕਾਰੋਬਾਰ ਨਾਲ ਉਸਰੇ ਮਹਿਲਾਂ ਨੂੰ ਨੂੰ ਧੂੜ ਚਟਾਈ ਜਾ ਚੁੱਕੀ ਹੈ। ਸਤਾਈ ਜਿਹੜੇ ਡੈਮੋਲੀਸ਼ਨਸ ਨੇ ਉਹ ਹੋ ਚੁੱਕੀਆਂ ਨੇ। ਇਸੇ ਤਰੀਕੇ ਨਾਲ ਹੁਣ ਤੱਕ ਗਿਆਰਾਂ ਸੌ ਪੰਦਰਾਂ ਜਿਹੜਾ ਕਿਲੋ ਗਿਆਰਾਂ ਸੌ ਪੰਦਰਾਂ ਕਿਲੋ ਜੋ ਨਸ਼ਾ ਹੈ ਉਹ ਬਰਾਮਦ ਕੀਤਾ ਜਾ ਚੁੱਕਿਆ ਹੈ, ਰਿਕਵਰ ਕੀਤਾ ਜਾ ਚੁੱਕਿਆ ਹੈ। ਤਕਰੀਬਨ ਸੱਤ ਲੱਖ ਦੇ ਕਰੀਬ ਗੋਲੀਆਂ ਜਾਂ ਕੈਪਸੂਲ ਉਹ ਰਿਕਵਰ ਕੀਤੇ ਜਾ ਚੁੱਕੇ ਨੇ। ਤਕਰੀਬਨ ਤਕਰੀਬਨ ਸੱਠ ਲੱਖ ਰੁਪਏ ਦੀ ਜਿਹੜੀ ਡਰੱਗ ਮਨੀ ਹੈ ਉਹ ਇਹਨਾਂ ਤਸਕਰਾਂ ਤੋਂ, ਪੈਡਲਰਸ ਤੋਂ ਉਹ ਰਿਕਵਰ ਕੀਤੀ ਜਾ ਚੁੱਕੀ ਹੈ। ਔਰ ਹੁਣ ਤੱਕ ਤਕਰੀਬਨ ਗਿਆਰਾਂ ਸਾਢੇ ਗਿਆਰਾਂ ਸੌ ਦੇ ਕਰੀਬ ਸੰਪਰਕ ਮੁਹਿੰਮਾਂ ਨੇ ਜਿਹੜੀਆਂ ਉਹ ਸਿਵਿਲੀਅਨਸ ਦੇ ਨਾਲ, ਸਿਵਲ ਸੁਸਾਇਟੀ ਦੇ ਨਾਲ, ਸਕੂਲਾਂ ਦੇ ਵਿੱਚ ਸਟੂਡੈਂਟਸ ਦੇ ਨਾਲ ਅਵੇਅਰਨੈਸ ਕੈਂਪੇਨਸ ਨੇ ਜਿਹੜੀਆਂ ਉਹ ਕੀਤੀਆਂ ਜਾ ਚੁੱਕੀਆਂ ਨੇ, ਤਾਂ ਕਿ ਇੱਕ ਹੋਲਿਸਟਿਕ ਤਿੰਨ ਸੌ ਸੱਠ ਡਿਗਰੀਜ਼ ਪਲਾਨ ਹੈ ਜਿਹੜਾ ਉਹਦੇ ਤਹਿਤ ਇਹ ਸਾਰਾ ਕੁਝ ਚੱਲ ਰਿਹਾ ਕਿ ਇੱਕ ਪਾਸੇ ਜਿੱਥੇ ਪੁਲਿਸ ਐਨਫੋਰਸਮੈਂਟ ਕਰ ਰਹੀ ਹੈ, ਸਮਗਲਰਸ ਦੇ ਉੱਪਰ, ਪੈਡਲਰਸ ਦੇ ਉੱਪਰ ਸਖਤੀ ਕਰ ਰਹੀ ਹੈ, ਦੂਜੇ ਪਾਸੇ ਅਵੇਅਰਨੈਸ ਹੈ ਜਿਹੜੀ ਸਮਾਜ ਨੂੰ ਉਹ ਕੀਤੀ ਜਾ ਰਹੀ ਹੈ, ਔਰ ਖਾਸ ਤੌਰ ਤੇ ਯੰਗਸਟਰਸ ਨੂੰ, ਬੱਚਿਆਂ ਨੂੰ ਸਕੂਲਾਂ ਦੇ ਵਿੱਚ, ਔਰ ਉਹਦੇ ਨਾਲ ਨਾਲ de addiction centres, ਓਟ ਸੈਂਟਰਸ ਔਰ ਜੋ ਜੋ ਰੀਹੈਬਿਲਿਟੇਸ਼ਨ ਸੈਂਟਰਸ ਨੇ ਉਹਨਾਂ ਦੇ ਵਿੱਚ ਜਿਹੜੇ ਉਹ ਲੋਕ ਜਿਹੜੇ ਨਸ਼ਾ ਛੱਡਣਾ ਚਾਹੁੰਦੇ ਨੇ ਤੇ ਉਹਨਾਂ ਨੂੰ ਕ੍ਰਿਮੀਨਲ ਨਾ ਟਰੀਟ ਕਰਕੇ ਅਸੀਂ ਐਜ਼ ਮਰੀਜ਼ ਟਰੀਟ ਕਰ ਰਹੇ ਤੇ ਉਹਨਾਂ ਦੀ ਸਾਂਭ ਸੰਭਾਲ ਹੈ ਜਿਹੜੀ ਉਹ ਹੋ ਰਹੀ ਹੈ। ਸੋ ਇਹ ਸਾਰੇ ਇੱਕ ਤਿੰਨ ਸੌ ਸੱਠ ਡਿਗਰੀ ਪਲਾਨ ਹੈ ਜਿਹੜਾ ਉਹ ਬਣਿਆ, ਜਿਹਦੇ ਤਹਿਤ ਇਹ ਸਾਰਾ ਕੰਮ ਹੋ ਰਿਹਾ। ਔਰ ਮੈਂ ਇਹ ਮੰਨ ਕੇ ਚੱਲਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਨਸ਼ਿਆਂ ਨੂੰ ਆਪਾਂ ਸਾਰਿਆਂ ਨੇ ਰਲ ਮਿਲ ਕੇ, ਮੈਂ ਫੇਰ ਇਹ ਦੁਬਾਰਾ ਰਿਪੀਟ ਕਰੂੰਗਾ ਕਿ ਇਹ ਕਹੀਏ ਕਿ ਇਕੱਲਾ ਸਰਕਾਰ ਇਹ ਕਰ ਲੂਗੀ ਨਾ, ਮੈਂ ਅਪੀਲ ਕਰਦਾ ਪੰਜਾਬ ਦੇ ਤਿੰਨ ਕਰੋੜ ਪੰਜਾਬ ਵਾਸੀਆਂ ਨੂੰ ਕਿ ਸਾਡੀ ਇਸ ਮੁਹਿੰਮ ਦੇ ਨਾਲ ਹਰ ਘਰ ਜੁੜੇ, ਹਰ ਪਰਿਵਾਰ ਜੁੜੇ, ਕਿਉਂਕਿ ਜੇ ਉੱਥੋਂ ਸਪੋਰਟ ਮਿਲੂਗੀ ਤਾਂ ਹੀ ਸਰਕਾਰ ਜਾਂ ਪੁਲਿਸ ਕੁਝ ਕਰ ਸਕੂਗੀ। ਸਾਰੀਆਂ ਸਮਾਜਿਕ, ਸਾਰੀਆਂ ਸਿਆਸੀ, ਧਾਰਮਿਕ ਆਰਗੇਨਾਈਜੇਸ਼ਨਸ ਨੂੰ, ਐਨਜੀਓਜ਼ ਨੂੰ ਬੇਨਤੀ ਕਰੂੰਗਾ ਕਿ ਉਹ ਇਸ ਮੁਹਿੰਮ ਦੇ ਵਿੱਚ ਜੁੜਨ ਤਾਂ ਕਿ ਆਪਾਂ ਇਸ ਨਸ਼ਿਆਂ ਦੇ ਕੋਹੜ ਨੂੰ ਆਪਾਂ ਜੜੋਂ ਖਤਮ ਹੈ ਜਿਹੜਾ ਉਹ ਕਰ ਸਕੀਏ। ਸੋ ਤੁਸੀਂ ਹਰ ਰੋਜ਼ ਇਸ ਨੂੰ ਵੱਡੇ ਪੱਧਰ ਦੇ ਉੱਪਰ ਕਵਰੇਜ ਦਿੰਦੇ ਹੋ ਔਰ ਮੈਂ ਸਮਝਦਾ ਕਿ ਲੋਕਾਂ ਦੇ ਵਿੱਚ ਹੁਣ ਇੱਕ ਵਿਸ਼ਵਾਸ ਬਣਦਾ ਜਾ ਰਿਹਾ ਹੈ ਕਿ ਹੁਣ ਸਰਕਾਰ ਨੇ ਤਹੱਈਆ ਕਰ ਰੱਖਿਆ ਕਿ ਇਸ ਨਸ਼ਿਆਂ ਦੇ ਕੋਹੜ ਨੂੰ ਖਤਮ ਕਰਨਾ, ਤੇ ਉਹਦਾ ਬਹੁਤ ਸਪੋਰਟ ਸਿਸਟਮ ਹੈ ਜਿਹੜਾ ਉਹ ਲੋਕਾਂ ਵੱਲੋਂ ਵੀ ਮਿਲ ਰਿਹਾ, ਜਿਹਦੇ ਲਈ ਤੁਹਾਡਾ ਮੀਡੀਆ ਦਾ ਤੇ ਸਾਰੇ ਹੀ ਸਾਥੀਆਂ ਦਾ ਜਿਹੜੇ ਇਸ ਮੁਹਿੰਮ ਦੇ ਵਿੱਚ ਜੁੜੇ ਹੋਏ ਨੇ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ।
ਅਮਨ ਜੀ, ਤੁਸੀਂ ਐਨਜੀਓਜ਼ ਦੀ ਗੱਲ ਕੀਤੀ ਹੈ। ਅਮਨ ਜੀ, ਤੁਸੀਂ ਐਨਜੀਓਜ਼ ਦੀ ਗੱਲ ਕੀਤੀ ਹੈ, ਤੁਸੀਂ ਕਿਹਾ ਕਿ ਐਨਜੀਓਜ਼ ਵੀ ਸਾਡੇ ਨਾਲ ਜੁੜਨ।
ਹਾਂਜੀ,
ਕੋਈ ਤੁਹਾਡਾ ਕਿਸੇ ਨਾਲ ਰਾਬਤਾ ਹੋਇਆ ਕਿ ਕੋਈ ਐਨਜੀਓਜ਼ ਨਾਲ?
ਲੋਕਲ ਲੋਕਲ ਲੈਵਲ ਦੇ ਉੱਪਰ ਜਿਹੜੇ ਸਾਡੇ ਵੋਲੰਟੀਅਰਸ ਨੇ ਉਹ ਵੀ ਉਹਨਾਂ ਨੂੰ ਇਨਵੋਲਵ ਕਰ ਰਹੇ ਨੇ, ਜਿਹੜੀਆਂ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੇ ਉਹ ਵੀ ਇਨਵੋਲਵ ਕਰ ਰਹੀਆਂ ਨੇ। ਸੋ ਜਿਹੜੇ ਇਹ ਮੈਂ ਤੁਹਾਨੂੰ ਕਿਹਾ ਵੀ ਤਕਰੀਬਨ ਸਾਢੇ ਗਿਆਰਾਂ ਸੌ ਦੇ ਕਰੀਬ ਸੰਪਰਕ ਮੁਹਿੰਮਾਂ ਚੱਲ ਰਹੀਆਂ ਨੇ, ਇਹ ਉਹਨਾਂ ਸਾਰਿਆਂ ਨੂੰ ਨਾਲ ਲੂਪ ਦੇ ਵਿੱਚ ਲੈ ਕੇ ਚੱਲ ਰਹੇ ਆ ਜੀ। ਤੁਸੀਂ ਕਹਿ ਰਹੇ ਸੀ
सर, हिंदी में आंकड़े एक बार फिर से बता दीजिए, कितने कितने क्या क्या चीजें पकड़ी गई।
एनडीपीएस के ग्यारह सौ तिरसठ double one six three cases register हो चुके हैं। जो अभी तक अरेस्ट है सोलह सौ पंद्रह लोग अरेस्ट किए जा चुके हैं। जो गैंग जो ड्रग स्मगलर्स के साथ, गैंगस्टर्स के साथ जो मुठभेड़ हुई है उसमें इक्कीस लोग, इक्कीस गैंगस्टर और स्मगलर्स जो हैं वो इंजर्ड हो चुके हैं बुरी तरह से। सत्ताईस डेमोलिशंस हो चुकी हैं इलीगल कंस्ट्रक्शंस की। ग्यारह सौ पंद्रह किलो के करीब जो ड्रग्स हैं वो रिकवर किए जा चुके हैं, ऑल टाइप्स ऑफ ड्रग्स। सात लाख के करीब जो टैबलेट्स और कैप्सूल्स हैं नशीले वो बरामद किए जा चुके हैं और साठ लाख के करीब जो पैसे की रिकवरी है वो की जा चुकी है। और तकरीबन साढ़े ग्यारह सौ के करीब जो मीटिंग्स हैं, संपर्क मीटिंग्स हैं लोगों के साथ, सिविल सोसाइटी के साथ, वो की जा चुकी है। और जी कोई
ਅਮਨ ਜੀ, ਇੱਕ ਸੁਖਪਾਲ ਸਿੰਘ ਖਹਿਰਾ ਦਾ ਮਸਲਾ ਕਾਫੀ ਭਖਿਆ ਹੋਇਆ। ਕੱਲ੍ਹ ਉਸਦੀ ਪ੍ਰਾਪਰਟੀ ਜਿਹੜੀ ਹੈ ਉਹ ਜਿਸ ਢੰਗ ਦੇ ਨਾਲ ਈਡੀ ਨੇ ਅਟੈਚ ਕੀਤੀ ਹੈ, ਦੂਜੇ ਪਾਸੇ ਬਿਕਰਮ ਮਜੀਠੀਆ ਨੂੰ ਵੀ ਜਾਂਚ ਏਜੰਸੀ ਦੀ ਤਰਫੋਂ ਜਿਹੜਾ ਦੁਬਾਰਾ ਤੋਂ ਸਮਨਿੰਗ ਹੋਈ ਹੈ। ਦੋਨੋਂ ਮਸਲਿਆਂ ਨੂੰ ਲੈ ਕੇ ਜਿਹੜੇ ਦੋਨੋਂ ਹੀ ਆਗੂ ਨੇ ਉਹ ਸੱਤਾ ਧਿਰ ਨੂੰ ਘੇਰਨ ਦੀ ਕੋਸ਼ਿਸ਼ ਕਰ ਰਹੇ ਨੇ।
ਨਹੀਂ, ਇਹਦੇ ਚ ਈਡੀ ਦੇ ਵਿੱਚ ਸਾਡਾ ਕੀ ਰੋਲ ਹੈ ਜੀ?